ਵਾਹਿਗੁਰੂ ਜੀ। ਚਲਤ ਬੈਸਤ ਸੋਵਤ ਜਾਗਤ, ਗੁਰ ਮੰਤਰ ਹਿਰਦੈ ਚਿਤਾਰ, ਚਰਨ ਸ਼ਰਨ ਭਜ ਸੰਗ ਸਾਧੂ, ਭਵ ਸਾਗਰ ਉਤਰੇ ਪਾਰ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇਸ ਪੰਕਤੀ 'ਚ ਬੜੀ ਭੇਦ ਭਰੀ ਵਿਚਾਰ ਦਰਸਾਉਂਦੇ ਨੇ। ਭਗਤੀ ਦੇ ਮਾਰਗ ਤੇ ਚੱਲਣ ਦੇ ਲਈ ਮਨੁੱਖ ਆਪਣੇ ਤਰੀਕੇ ਦੇ ਨਾਲ ਜਾਂ ਪੁਜਾਰੀਆਂ ਦੇ ਕਹੇ ਅਨੁਸਾਰ ਯਤਨ ਕਰਦਾ ਹੈ ਕਿ ਭਗਤੀ ਇਸ ਤਰ੍ਹਾਂ ਕੀਤੀ ਜਾਂਦੀ ਹੈ, ਮਿਲਾਪ ਇਸ ਤਰ੍ਹਾਂ ਹੁੰਦਾ ਹੈ। ਵੱਖਰੇ ਵੱਖਰੇ ਪੁਜਾਰੀ ਜਿਹੜਾ ਹੱਥਕੰਡੇ ਵਰਤਦਾ ਹੈ, ਕਿਉਂਕਿ ਪੁਜਾਰੀ ਦੇ ਵਿੱਚ ਮਨ ਦੇ ਅੰਦਰ ਲਾਲਚ ਛੁਪਿਆ ਹੁੰਦਾ, ਕਦੇ ਸੱਚ ਨਹੀਂ ਦੱਸਦਾ। ਜਿਉਂ-ਜਿਉਂ ਜ਼ਿਆਦਾ ਮਨੁੱਖ ਭਰਮ ਵਿੱਚ ਪਵੇਗਾ, ਭਟਕੇਗਾ, ਪੁਜਾਰੀ ਉਸ ਨੂੰ ਮਾਨਸਿਕ ਤੌਰ ਤੇ ਟਾਰਚਰ ਕਰਦਾ ਹੈ ਤੇ ਦਾਅਵੇ ਕਰਦਾ ਹੈ, ਜਨਮ ਤੋਂ ਲੈ ਕੇ ਮੌਤ ਤੱਕ ਮੈਂ ਹੀ ਤੁਹਾਡਾ ਠੇਕੇਦਾਰ ਹਾਂ, ਜੋ ਮੈਂ ਤੁਹਾਨੂੰ ਕਹਿ ਰਿਹਾ ਉਹ ਬਿਲਕੁਲ ਸੱਚ ਹੈ ਤੇ ਮੈਂ ਹੀ ਤੁਹਾਡਾ ਕਲਿਆਣ ਕਰ ਸਕਦਾ, ਇਸ ਲਈ ਤੁਹਾਨੂੰ ਸਾਨੂੰ ਦਕਸ਼ਨਾ ਦੇਣੀ ਪਵੇਗੀ। ਔਰ ਐਸਾ ਹੋ ਰਿਹਾ। ਪੂਜਾ ਪਾਠ, ਜੱਗ ਹੋਮ, ਕਰਮਕਾਂਡ, ਵਹਿਮ ਭਰਮ, ਕਿਸੇ ਨੂੰ ਕਹਿ ਰਿਹਾ ਕਿ ਜੋਗੀ ਬਣ ਜਾਓ, ਘਰ ਬਾਰ ਛੱਡ ਦਿਓ, ਤਿਆਗੀ ਬਣ ਜਾਓ, ਬੈਰਾਗੀ ਬਣ ਜਾਓ। ਕਿਸੇ ਨੂੰ ਕਹਿੰਦਾ ਕਿ ਹੋਮ ਜੱਗ ਕਰਾਓ, ਪੂਜਾ ਪਾਠ ਕਰਾਓ, ਤੁਹਾਡਾ ਮੈਂ ਕਲਿਆਣ ਉਧਾਰ ਕਰ ਦੇਵਾਂਗਾ। ਮਨੁੱਖਾਂ ਦੀ ਬਹੁਤੀ ਭੀੜ ਜਿਹੜੀ ਹੈ, ਪੁਜਾਰੀ ਦੇ ਇਸ ਝਾਂਸੇ ਵਿੱਚ ਆ ਜਾਂਦੀ ਹੈ ਤੇ ਸਦੀਆਂ ਤੋਂ ਲੁੱਟੀ ਜਾ ਰਹੀ ਹੈ ਤੇ ਲੁੱਟ ਰਹੀ ਹੈ। ਜਗਤ ਗੁਰੂ ਬਾਬੇ ਨਾਨਕ ਪਾਤਸ਼ਾਹ ਜੀ ਨੇ ਕਲਯੁਗ ਦੇ ਘੋਰ ਸਮੇਂ 'ਚ ਅਵਤਾਰ ਲਿਆ। ਪੁਜਾਰੀ ਨੂੰ ਠੋਕਵਾਂ ਜਵਾਬ ਦਿੱਤਾ, ਤੂੰ ਭਾਈ ਠੇਕੇਦਾਰ ਬਣਿਆ ਹੋਇਆ, ਤੈਨੂੰ ਅਗਲੀ ਕੀ ਖਬਰ ਹੈ? ਤੈਨੂੰ ਇੱਥੇ ਦੀ ਖਬਰ ਨਹੀਂ, ਤੇਰੇ ਨਾਲ ਕੱਲ੍ਹ ਕੀ ਹੋਣ ਵਾਲਾ ਹੈ, ਤੈਨੂੰ ਉਸ ਦੀ ਖਬਰ ਨਹੀਂ। ਇਹ ਝੂਠੇ ਲਾਰੇ ਲੱਪੇ ਕਿਉਂ ਲਾ ਰਿਹਾ? ਤੇ ਬਾਬੇ ਨਾਨਕ ਪਾਤਸ਼ਾਹ ਜੀ ਨੇ ਜਨਮ ਤੋਂ ਲੈ ਕੇ ਮੌਤ ਤੱਕ ਜਿਤਨੇ ਸੰਸਕਾਰ ਸਨ, ਵਿਰੋਧ ਨਹੀਂ ਕੀਤਾ, ਸਗੋਂ ਸੋਧ ਕੀਤਾ। ਸੋਧ ਕਰਕੇ ਸਮਝਾਇਆ, ਭਾਈ, ਕੋਈ ਕਹਿੰਦਾ ਇੱਕ ਦਿਸ਼ਾ ਵੱਲੇ ਹੈ, ਕੋਈ ਕਹਿੰਦਾ ਦੂਜੀ ਦਿਸ਼ਾ ਵਾਲੇ ਪਾਸੇ ਰੱਬ ਲੁਕ ਕੇ ਬੈਠਾ। ਕੋਈ ਕੀ ਡਰਾਮੇ ਕਰਾਈ ਜਾਂਦਾ, ਕੋਈ ਕੀ ਡਰਾਮੇ ਕਰਾਈ ਜਾਂਦਾ। ਲੇਕਿਨ ਪਰਮਾਤਮਾ ਨੂੰ ਕਰੋੜਾਂ ਦੇ ਵਿੱਚ, ਲੱਖਾਂ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਕੋਈ ਪਰਮਾਤਮਾ ਨੂੰ ਆਪਣੀ ਜਗੀਰ ਸਮਝੀ ਬੈਠਾ। ਬਾਬੇ ਨਾਨਕ ਨੇ ਤਾੜਨਾ ਕੀਤੀ, ਐਸਾ ਨਾ ਕਰੋ, ਇਹ ਮਨੁੱਖਤਾ ਦਾ ਘਾਣ ਹੈ, ਇਹ ਰੱਬ ਦੇ ਘਰ ਦੀ ਸ਼ਰੀਕੀ ਹੈ, ਆਪ ਭਗਵਾਨ ਨਾ ਬਣੋ। ਜੇ ਭਗਵਾਨ ਬਣੋਗੇ ਤੇ ਸ਼ੈਤਾਨ ਹੋ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਇਸ ਲਈ ਪੂਰੇ ਗੁਰੂ ਦੀ ਟੇਕ ਲਵੋ, ਆਸਰਾ ਲਵੋ। ਆਮ ਲੁਕਾਈ ਨੂੰ ਨਾਟਕੀ ਢੰਗ ਦੇ ਨਾਲ ਜਗਤ ਗੁਰੂ ਬਾਬੇ ਨਾਨਕ ਪਾਤਸ਼ਾਹ ਜੀ ਨੇ ਸਮਝਾਇਆ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਉਹਨਾਂ ਦੇ ਪਾਜ ਉਘੜੇ। ਹਰ ਤਬਕੇ ਨਾਲ ਜਿੱਥੇ ਕੋਈ ਜੁੜਿਆ ਸੀ। ਤੇ ਪਰਮਾਤਮਾ ਕਿਤੇ ਦੂਰ ਨਹੀਂ, ਤੁਸੀਂ ਖੁਦ ਪਰਮਾਤਮਾ ਦੇ ਸਾਰੇ ਰੂਪ ਹੋ। ਪਰਮਾਤਮਾ ਹਾਜ਼ਰ ਨਾਜ਼ਰ ਹੈ, ਪਰਮਾਤਮਾ ਦੀ ਕੋਈ ਸ਼ਕਲ ਨਹੀਂ, ਸੂਰਤ ਨਹੀਂ, ਮੂਰਤ ਨਹੀਂ। ਪਰਮਾਤਮਾ ਜੂਨਾਂ 'ਚ ਨਹੀਂ ਆਉਂਦਾ। ਉਹ ਕਰਤਾ ਪੁਰਖ ਸੁਜਾਨ ਆਪ ਹੈ, ਉਹਦਾ ਨਾਮ ਸੱਚ ਹੈ, ਉਸਦੀ ਆਪਣੀ ਇੱਕ ਹੋਂਦ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਇਹ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਪ੍ਰਾਪਤ ਹੁੰਦਾ ਹੈ। ਜਦੋਂ ਨਿਸ਼ਾਨਦੇਹੀ ਪਰਮਾਤਮਾ ਦੀ ਕਰਾਈ, ਕਰੀਬ ਕਰੀਬ ਲੁਕਾਈ ਵਿੱਚ ਚੇਤਨਾ ਵੀ ਆਈ। ਪੁਜਾਰੀਵਾਦ ਦੀ ਦੁਕਾਨ ਬੰਦ ਵੀ ਹੋ ਰਹੀ ਕਰੀਬ ਕਰੀਬ, ਫੇਰ ਵੀ ਪੁਜਾਰੀ ਦੀ ਇਸ ਅਨਮਤ ਮਨਮਤ ਦੀ ਹਨੇਰੀ ਨੇ ਅੱਜ ਤੱਕ ਵੀ ਸੁਚੇਤ ਨਹੀਂ ਹੋਣ ਦਿੱਤਾ। ਜਗਤ ਗੁਰੂ ਬਾਬੇ ਨਾਨਕ ਪਾਤਸ਼ਾਹ ਜੀ ਨੇ ਕਿਹਾ, ਭਾਈ, ਇਹ ਹਰ ਕਿਸੇ ਦੇ ਹਿੱਸੇ 'ਚ ਇਹ ਗੱਲ ਨਹੀਂ ਆਉਂਦੀ। ਪਰਮਾਤਮਾ ਦੀ ਪੜਚੋਲ ਕਰਨ ਦੇ ਲਈ ਪੂਰੇ ਗੁਰੂ ਦਾ ਹੋਣਾ ਜ਼ਰੂਰੀ ਹੈ। ਤੇ ਗੁਰੂ ਦੇਹ ਨਹੀਂ, ਗੁਰੂ ਸ਼ਬਦ ਹੈ। ਸ਼ਬਦ ਦਾ ਆਸਰਾ ਪਕੜੋ। ਜਿਉ ਮੰਦਰ ਕੋ ਥੰਮ੍ਹ ਹੈ ਥੰਮਣ, ਤਿਉ ਗੁਰ ਕਾ ਸ਼ਬਦ ਮਨਿ ਅਸਥੰਮਣ। ਗ੍ਰਸਤੀ ਪ੍ਰਧਾਨ ਹੈ, ਗ੍ਰਸਤੀ ਨੂੰ ਛੱਡ ਕੇ ਜੰਗਲਾਂ ਕੰਦਰਾਂ 'ਚ ਭੱਜਣ ਦੀ ਕੋਈ ਲੋੜ ਨਹੀਂ, ਕਰਮ ਕਾਂਡ ਕਰਨ ਦੀ ਕੋਈ ਲੋੜ ਨਹੀਂ। ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਇਸ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇਸ ਸ਼ਬਦ ਦੀ ਸਮਝਾਵਣਾ ਕਰਦੇ ਨੇ ਕਿ ਭਾਈ, ਪਰਮਾਤਮਾ ਤੁਹਾਡੇ ਨਾਲ ਹੈ, ਜਿਵੇਂ ਤੁਹਾਡੇ ਸਵਾਸ ਤੁਹਾਡੇ ਨਾਲ ਚੱਲਦੇ ਪਏ, ਜੀਉ ਪ੍ਰਾਨ ਤੁਹਾਡੇ ਨਾਲ ਚੱਲਦਾ ਪਿਆ। ਪਰਮਾਤਮਾ ਕਿਤੇ ਦੂਰ ਨਹੀਂ, ਘਰ ਮੈਂ ਸਭ ਕਿਛ ਬਾਹਰ ਨਾਹੀ, ਬਾਹਰ ਟੋਲੇ ਸੋ ਪਰਮ ਪਲਾਹੀ। ਪਰਮਾਤਮਾ ਹੀ ਤੇ ਤੁਹਾਨੂੰ ਚਲਾਉਂਦਾ ਹੈ, ਉਸਨੇ ਤੁਹਾਨੂੰ ਸੰਸਾਰ ਦਿਖਾਇਆ, ਉਹੀ ਆਖਰ ਤੁਹਾਡਾ ਸੱਚਾ ਮਿੱਤਰ ਹੈ। ਸਾਡਾ ਫਰਜ਼ ਬਣਦਾ ਹੈ ਪੂਰੇ ਗੁਰੂ ਦੀ, ਮੁਰਸ਼ਿਦ ਦੀ ਸੰਗਤ ਕਰਕੇ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਕਰਨੀ। ਇਹ ਸਾਡਾ ਮਕਸਦ ਹੋਣਾ ਚਾਹੀਦਾ ਹੈ। ਪਰ ਅਸੀਂ ਕਿਹੜੇ ਪਾਸੇ ਪੈ ਗਏ? ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਵਚਨ ਕਿ ਸੌਖਾ ਸੁਖੇਨ ਢੰਗ ਸਾਨੂੰ ਸਾਡੇ ਵਡੇਰਿਆਂ ਨੇ, ਬਾਬੇ ਨਾਨਕ ਨੇ ਦਰਸਾ ਦਿੱਤਾ ਹੈ। ਚਲਤ ਬੈਸਤ ਸੋਵਤ ਜਾਗਤ ਗੁਰ ਮੰਤਰ ਹਿਰਦੈ ਚਿਤਾਰ। ਕਿਤਨਾ ਸੁਖੇਨ ਢੰਗ ਹੈ। ਨਾਮਾ ਕਹਿਤ ਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਪਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਨਿਰੰਕਾਰ ਵਾਲੇ ਪਾਸੇ ਹੋਵੇ ਤੇ ਹੱਥ ਕਾਰ ਵਾਲੇ ਪਾਸੇ ਹੋਣ। ਕਾਰ ਵਿਹਾਰ ਕਰੀ ਜਾਓ, ਸੌਂਦਿਆਂ, ਬਹਿੰਦਿਆਂ, ਉੱਠਦਿਆਂ, ਜਾਗਦਿਆਂ, ਚਲਦਿਆਂ ਫਿਰਦਿਆਂ। ਗੁਰ ਮੰਤਰ ਹਿਰਦੇ ਚਿਤਾਰ। ਗੁਰ ਮੰਤਰ ਦਾ ਭਾਵ ਹੈ ਮਾਲਕ ਦਾ ਸਿਮਰਨ। ਇਹ ਚਿਤਾਰਨਾ ਭਾਵ ਉਸ ਦਾ ਧੰਨਵਾਦ ਕਰਨਾ, ਮਾਲਕ ਜੀ ਕਿਰਪਾ ਕਰੋ, ਸਾਨੂੰ ਸੁਮੱਤ ਦਿਓ, ਸਿਮਰਨ ਦੀ ਦਾਤ ਮੰਗੋ। ਜਦੋਂ ਐਸੀ ਅਰਦਾਸ ਬੇਨਤੀ ਕਰਾਂਗੇ ਤੇ ਪਰਮਾਤਮਾ ਸਾਡੀ ਝੋਲੀ 'ਚ ਖੈਰ ਪਾਵੇਗਾ। ਇਹ ਬਖਸ਼ਿਸ਼ਾਂ ਕਿੱਥੋਂ ਪ੍ਰਾਪਤ ਹੋਣਗੀਆਂ? ਚਰਨ ਸ਼ਰਨ ਭਜ ਸੰਗ ਸਾਧੂ। ਪੂਰੇ ਗੁਰੂ ਦੀ ਚਰਨ ਸ਼ਰਨ ਪ੍ਰਾਪਤ ਕਰਕੇ, ਸਾਧ ਦੀ ਸੰਗਤ ਕਰਕੇ, ਪਰਮਾਤਮਾ ਦਾ ਨਾਮ ਭਜਣਾ, ਸਿਮਰਨਾ ਹੈ, ਭਵਸਾਗਰ ਉਤਰੇ ਪਾਰ। ਤੇ ਭਵਸਾਗਰ ਤੋਂ ਬੰਦਾ ਪਾਰ ਲੰਘ ਜਾਂਦਾ ਹੈ, ਗੁਰੂ ਲੰਘਾ ਦਿੰਦਾ ਹੈ। ਗੁਰੂ 'ਚ ਇਤਨੀ ਤਾਕਤ ਹੈ, ਸਮਰੱਥ ਹੈ, ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ।
ਗੁਰੂ ਤੇ ਸਮਰੱਥ ਹੈ, ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਰ ਪਹਿਲ ਕਰਨ ਦੀ ਲੋੜ ਹੈ। ਖਿਆਲ ਕਰਨਾ, ਕੱਚਿਆਂ ਗੁਰੂਆਂ ਤੋਂ ਪੱਲਾ ਛੁਡਾਈਏ, ਪੂਰੇ ਗੁਰੂ ਸ਼ਬਦ ਦਾ ਪੱਲਾ ਪਕੜੀਏ ਤੇ ਪੂਰਾ ਗੁਰੂ ਸਾਨੂੰ ਲੋਕ ਤੇ ਪਰਲੋਕ ਦੇ ਸਫ਼ਰ ਵਿੱਚ ਸਹਾਈ ਹੋਵੇਗਾ, ਸਾਡੀ ਬਾਂਹ ਪਕੜੇਗਾ, ਸਾਨੂੰ ਜੀਵਨ ਦੀ ਜਾਚ ਦਰਸਾਵੇਗਾ। ਤੇ ਜਿਹੜਾ ਜਨਮ ਗੁਰਮੁਖ ਜਨਮ ਸਵਾਰ ਸਵਾਰ ਦਰਗਾਹ ਚੱਲਿਆ, ਗੁਰਮੁਖ ਬਣਾ ਕੇ ਸਾਨੂੰ ਦਰਗਾਹ ਦੇ ਵਿੱਚ ਸਾਡੀ ਮਾਲਕ ਦੀ ਹਜ਼ੂਰੀ ਪ੍ਰਾਪਤ ਕਰਾ ਦੇਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।